Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਦਰਸ਼ਨ ਸਿੰਘ ਖੋਖਰ। ਗੱਲ ਕਰਾਂਗੇ ਇੱਕ ਉਸ ਪਰਚੇ ਦੀ ਜਿਸ ਪਰਚੇ ਦੇ ਵਿੱਚ ਪੱਤਰਕਾਰ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਹਾਣੀ ਅਜੀਬ ਢੰਗ ਦੀ ਹੈ, ਪੜ੍ਹ ਕੇ ਹਾਸਾ ਵੀ ਆਉਂਦਾ ਤੇ ਪੁਲਿਸ ਵਾਲਿਆਂ ਤੇ ਤਰਸ ਵੀ ਆਉਂਦਾ ਹੈ ਕਿ ਕਿਸ ਤਰ੍ਹਾਂ ਦੀਆਂ ਕਹਾਣੀਆਂ ਬਣਾਈਆਂ ਜਾਂਦੀਆਂ ਨੇ। ਅਸਲ ਦੇ ਵਿੱਚ ਇੱਕ ਉਸ ਬੰਦੇ ਨੇ ਇਹ ਪਰਚਾ ਦਰਜ ਕਰਾਇਆ ਜੋ 20-22 ਜਿਹਦੇ ਉੱਤੇ ਪਰਚੇ ਨੇ ਤੇ ਇੱਕ ਦੋ ਪਰਚਿਆਂ ਦੇ ਵਿੱਚ ਉਹ ਭਗੌੜਾ ਵੀ ਹੈ, ਪਰ ਨਾਲ ਉਸ ਜੋ ਜਾਂਚ ਹੋਈ ਮਾਮਲੇ ਦੀ, ਉਸ ਜਾਂਚ ਦੇ ਵਿੱਚ ਇੱਕ ਦੋ ਹੋਰ ਬੰਦਿਆਂ ਨੇ ਵੀ ਬਿਆਨ ਦਰਜ ਕਰਾਏ ਨੇ। ਪਤਾ ਨਹੀਂ ਪੁਲਿਸ ਦੀ ਕੀ ਮਜਬੂਰੀ ਸੀ ਕਿ ਉਹਨਾਂ ਬੰਦਿਆਂ ਦੇ ਬਿਆਨ ਲੈ ਲਏ ਜਿਨ੍ਹਾਂ ਬੰਦਿਆਂ ਖਿਲਾਫ ਠਾਕੁਰ ਅਮਨਦੀਪ ਸਿੰਘ ਨੇ ਕੋਰਟ ਦੇ ਵਿੱਚ ਕੇਸ ਕੀਤੇ ਹੋਏ ਨੇ। ਅਸਲ ਦੇ ਵਿੱਚ ਠਾਕੁਰ ਅਮਨਦੀਪ ਸਿੰਘ ਤੇ ਹੀ ਪਰਚਾ ਦਰਜ ਹੋਇਆ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ। ਅਸੀਂ ਜੋ ਪਰਚਾ ਦਰਜ ਹੋਇਆ ਉਹਦੇ ਇੱਕ ਇੱਕ ਨੁਕਤੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪੁਲਿਸ ਨੇ ਇਹ ਕਹਾਣੀ ਕਿਉਂ ਘੜੀ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਨਾਮ ਜੀ, ਕੀ ਲੱਗਦਾ ਜਿਹੜਾ ਪਰਚਾ ਦਰਜ ਹੋਇਆ ਉਹ ਕਹਾਣੀ ਅਜੀਬ ਜਿਹੀ ਲੱਗਦੀ ਹੈ ਕਿ ਉਹ ਬੰਦੇ ਨੇ ਕਿਹਾ ਕਿ ਮੈਥੋਂ ਫਿਰੌਤੀ ਲੈਣ ਦੇ ਮਾਰੇ ਨੇ ਇਹ ਵਾਰ-ਵਾਰ ਮੈਨੂੰ ਤੰਗ ਕਰਦਾ ਸੀ, ਜਾਂ ਫਿਰ ਪੁਲਿਸ ਤੇ ਦਬਾਅ ਪਾਉਂਦਾ ਸੀ ਵੀ ਮੇਰੇ ਤੇ ਵੀ ਇਹ ਤੇ ਪਰਚਾ ਦਰਜ ਕਰੋ ਵੀ ਠਾਕੁਰ ਅਮਨਦੀਪ ਬਲੈਕਮੇਲਰ ਬੰਦਾ ਹੈ, ਪਰ ਪੁਲਿਸ ਤੇ ਦਬਾਅ ਪਾਉਂਦਾ ਸੀ। ਉਹ ਪੁਲਿਸ ਵਾਲੇ ਕੌਣ ਨੇ, ਕਿਹਤੇ ਦਬਾਅ ਪਿਆ, ਉਹ ਪਰਚੇ ਦੇ ਵਿੱਚ ਦੱਸਿਆ ਨਹੀਂ ਹੋਇਆ। ਫਿਰ ਤਾਂ ਉਸ ਪੁਲਿਸ ਵਾਲਿਆਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜਿਹਤੇ ਦਬਾਅ ਪਾਉਂਦਾ ਸੀ ਜਾਂ ਫਿਰ ਜਿਹਦਾ ਦਬਾਅ ਕਿਸੇ ਨੇ ਮੰਨਿਆ। ਕੀ ਕਹਿਣਾ ਇਸ ਪਰਚੇ ਬਾਰੇ?
ਵੈਸੇ ਨਾ ਅਜੀਬੋ ਗਰੀਬ ਗੱਲਾਂ ਪਿਛਲੇ ਕੁਝ ਮਹੀਨਿਆਂ 'ਚ ਮੋਹਾਲੀ ਪੁਲਿਸ ਨੇ ਕੀਤੀਆਂ। ਝੂਠੇ ਪਰਚੇ ਦਰਜ ਕਰਨ ਦਾ ਹੜ੍ਹ ਆ ਗਿਆ ਮੋਹਾਲੀ 'ਚ। ਇੱਕ ਨਵੀਂ ਤਰ੍ਹਾਂ ਦੇ ਪਰਚੇ ਦਰਜ ਹੋਣੇ ਸ਼ੁਰੂ ਹੋ ਗਏ, ਐਕਸਟੋਰਸ਼ਨ ਕਰਨ ਦੇ ਮਕਸਦ ਨਾਲ ਚੈਨਲ ਤੇ ਸਟੋਰੀ ਚਲਾਉਣਾ।
ਪਰ ਇਹ ਆਪਾਂ ਇਹ ਗੱਲ ਬਾਅਦ ਚ ਕਰਾਂਗੇ, ਪਹਿਲਾਂ ਦੱਸੋ ਕਿ ਠਾਕੁਰ ਅਮਨਦੀਪ ਸਿੰਘ ਤੇ ਪਰਚਾ ਕੀ ਦਰਜ ਹੋਇਆ, ਕਿਹੜੇ ਥਾਣੇ 'ਚ ਦਰਜ ਹੋਇਆ ਤੇ ਕਿਹਨੇ ਕਰਾਇਆ?
ਠੀਕ ਹੈ, ਥਾਣਾ ਸੋਹਾਣੇ ਦੇ ਵਿੱਚ ਪਰਚਾ ਦਰਜ ਹੋਇਆ 21 ਜੁਲਾਈ ਨੂੰ, FIR number 229। ਇਹ ਦਰਜ ਕਰਾਉਣ ਵਾਲਾ ਹੈਗਾ ਕੁਲਦੀਪ ਸਿੰਘ ਗਿੱਲ, ਜਿਹੜਾ ਇਮੀਗ੍ਰੇਸ਼ਨ ਏਜੰਟ ਹੈ, ਜਿਹਨੂੰ ਮੈਂ 2018 ਤੋਂ ਲਗਾਤਾਰ ਜਾਣਦਾ। ਉਹਦੇ ਖਿਲਾਫ ਮੈਂ ਆਪ ਖੁਦ 150-200 ਉਹਦੇ ਪੀੜਤ ਲੋਕਾਂ ਨਾਲ ਧਰਨਾ ਲਗਾਇਆ। 2-3 ਦਿਨ ਮਟੌਰ ਥਾਣੇ ਦੇ ਵਿੱਚ ਧਰਨਾ ਲਗਾਇਆ, ਉਸਦੇ ਪਰਚੇ ਹੋਏ, ਪਰ ਉਹ ਕਿਸੇ ਸੈਟਿੰਗ ਨਾਲ ਆਪ ਬਚ ਗਿਆ। ਆਪਣੇ ਇੱਕ ਪਾਰਟਨਰ ਗਰੇਵਾਲ ਸੀ ਮੁੰਡਾ, ਉਹਨੂੰ ਅੱਗੇ ਕਰਤਾ ਤੇ ਉਹ 5 ਸਾਲ ਲਗਭਗ ਜੇਲ੍ਹ 'ਚ ਰਿਹਾ। ਇਹ ਪਹਿਲਾ ਪਰਚਾ ਸੀ ਸਾਡੇ ਵੱਲੋਂ ਰੌਲਾ ਪਾਉਣ ਤੋਂ ਬਾਅਦ, ਪਹਿਲਾ ਜਾਂ ਦੂਜਾ। ਉਸ ਤੋਂ ਬਾਅਦ ਉਸ ਬੰਦੇ ਦੇ ਉੱਤੇ, ਕੁਲਦੀਪ ਗਿੱਲ ਦੇ ਉੱਤੇ ਲਗਾਤਾਰ ਚੰਡੀਗੜ੍ਹ, ਮੋਹਾਲੀ ਦੇ ਵਿੱਚ ਠੱਗੀਆਂ ਮਾਰਨ ਦੇ 20-22 ਪਰਚੇ ਦਰਜ ਹੋਏ। 15 ਪਰਚੇ ਥਾਣਾ ਸੋਹਾਣਾ ਤੇ ਥਾਣਾ ਮਟੌਰ ਦੇ ਵਿੱਚ ਦਰਜ ਹੈ, ਲਗਭਗ 15। ਦੋ ਤਿੰਨ ਪਰਚੇ 11 ਫੇਜ਼ ਦੇ ਵਿੱਚ ਹੈ, ਪੰਜ ਛੇ ਪਰਚੇ ਚੰਡੀਗੜ੍ਹ ਸੈਕਟਰ 17 ਦੇ ਵਿੱਚ ਦਰਜ ਹੈ ਉਹਦੇ ਉੱਤੇ, ਇੱਕ ਅੱਧਾ ਮਾਨਸਾ 'ਚ ਹੈ, ਕੁਝ ਹਰਿਆਣੇ 'ਚ ਵੀ ਹੈਗੇ ਆ।
ਤੇ ਪੀਓ ਕਿੰਨੇ ਪਰਚਿਆਂ ਦੇ ਵਿੱਚ?
ਤੇ ਉਹਦੇ ਵਿੱਚੋਂ ਕੁਝ ਪਰਚੇ 'ਚ ਹੈਗਾ, ਲਗਭਗ ਅੱਧੀ ਦਰਜਨ ਦੇ ਕਰੀਬ ਪਰਚੇ 'ਚ ਪੀਓ ਹੈਗਾ, ਤੇ ਕਈ ਵਾਰੀ ਉਹ ਜੇਲ੍ਹ ਵੀ ਜਾ ਚੁੱਕਿਆ, ਜ਼ਮਾਨਤ ਤੇ ਆਉਂਦਾ, ਫਿਰ ਠੱਗੀਆਂ ਮਾਰਦਾ। ਤੇ ਜਿਹੜਾ ਬੰਦਾ ਸਿਰੇ ਦਾ ਫਰਾਡ ਕਰਦਾ ਹੋਵੇ ਇਮੀਗ੍ਰੇਸ਼ਨ ਨਾਂ ਤੇ, ਉਹ 2022 'ਚ ਸ਼ਿਕਾਇਤ ਇਸ ਲਈ ਦਿੰਦਾ ਸੀ ਤਾਂ ਕਿ ਅਸੀਂ ਲੋਕ, ਮੈਂ ਵੀ ਨਾਲ ਹੁੰਦਾ ਸੀ ਠਾਕੁਰ ਅਮਨਦੀਪ ਦੇ, ਕਿ ਲੋਕ ਸਾਡੇ ਕੋਲ ਪੀੜਤ ਪਹੁੰਚਦੇ ਆ, ਅਸੀਂ ਮੀਡੀਆ ਨੂੰ ਕਹਿੰਦੇ ਵੀ ਇਹ ਸਟੋਰੀ ਕਵਰ ਕਰੋ। ਤਾਂ ਉਹਨੇ ਸ਼ਿਕਾਇਤ ਦਿੱਤੀ ਸੀ ਕਿ ਐਕਸਟੋਰਸ਼ਨ ਕਰਨ ਦੇ ਮਕਸਦ ਨਾਲ ਮੇਰੀ ਝੂਠੀ ਬਦਨਾਮੀ ਕਰਨ ਵਾਸਤੇ ਇਹ ਪੱਤਰਕਾਰ ਸਟੋਰੀ ਚਲਾਉਂਦਾ। ਉਹ ਸ਼ਿਕਾਇਤ ਦੇ ਕੇ ਭੁੱਲ ਗਿਆ।
ਤੇ ਉਹਨੇ ਮੁੜ ਕੇ ਪੈਰਵਾਈ ਨਹੀਂ ਕੀਤੀ। ਬਾਅਦ ਦੇ ਵਿੱਚ ਮੁੱਖ ਮੰਤਰੀ ਨੂੰ।
ਸ਼ਿਕਾਇਤ ਕੀਤੀ ਸੀ ਮੁੱਖ ਮੰਤਰੀ ਨੂੰ।
ਉਹ ਸ਼ਿਕਾਇਤ ਡਾਇਰੀ ਡੂਰੀ ਨੰਬਰ ਲੱਗਦੇ ਚਲੇ ਗਈ। ਫਿਰ ਬਾਅਦ ਦੇ ਵਿੱਚ ਪਿਛਲੇ ਜੁਲਾਈ 'ਚ ਕੀ ਹੋਇਆ, ਅੱਜ ਤੋਂ 2 ਮਹੀਨੇ ਪਹਿਲਾਂ ਮੋਹਾਲੀ ਪੁਲਿਸ ਦੇ ਵਿੱਚ ਕੁਝ ਜ਼ਿਆਦਾ ਹੀ ਤੁਹਾਨੂੰ ਪਤਾ ਵੀ ਕਦੇ ਬਿਸ਼ਨੋਈ ਦੀ ਇੰਟਰਵਿਊ, ਕਦੇ ਕੁਛ ਇੱਦਾਂ ਦਾ ਹੁੰਦਾ ਰਿਹਾ, ਤੇ ਰਜਿੰਦਰ ਸਿੰਘ ਤੱਗੜ ਦੇ ਵੀ ਝੂਠੇ ਪਰਚੇ ਦਰਜ ਹੋਏ ਐਕਸਟੋਰਸ਼ਨ ਦੇ ਸੇਮ। ਉਦੋਂ ਹੀ ਫਿਰ ਜਿਹੜੇ ਜਿਹੜੇ ਬੰਦੇ ਕਾਲੀਆਂ ਭੇਡਾਂ ਦੇ ਖਿਲਾਫ ਬੋਲਦੇ ਸੀ, ਠੱਗ ਟਰੈਵਲ ਏਜੰਟਾਂ ਖਿਲਾਫ ਬੋਲਦੇ ਸੀ, ਬਿਲਡਰਾਂ ਖਿਲਾਫ ਬੋਲਦੇ ਸੀ, ਝੂਠੇ ਪਰਚਿਆਂ ਖਿਲਾਫ ਬੋਲਦੇ ਸੀ ਜਾਂ ਅਮਰੂਦ ਬਾਗ ਸਕੈਮ ਬੋਲਦੇ ਸੀ, ਉਹਨਾਂ ਖਿਲਾਫ ਝੂਠੇ ਪਰਚੇ ਦਰਜ ਕਰਨੇ ਸ਼ੁਰੂ ਕੀਤੇ ਮੋਹਾਲੀ ਪੁਲਿਸ ਨੇ। ਤੱਗੜ ਤੇ ਹੋਇਆ, ਸਾਡੀ ਟੀਮ ਤੇ ਹੋਇਆ ਅਮਰੂਦ ਬਾਗ ਸਕੈਮ ਵਾਲਿਆਂ ਤੇ, ਤੇ ਆਹ ਠਾਕੁਰ ਅਮਨਦੀਪ ਤੇ ਵੀ ਹੋਇਆ। ਕਹਾਣੀ ਕੀ
ਇੱਕ ਗੱਲ ਇਹਦੇ ਵਿੱਚ ਹੋਰ ਵੀ ਸਵਾਲ ਆ ਜਾਂਦਾ ਹੈ।
ਜੀ।
ਜੇ 2 ਸਾਲ ਪਹਿਲਾਂ ਕਿਸੇ ਨੇ ਸ਼ਿਕਾਇਤ ਕੀਤੀ, ਇਹਦਾ ਮਤਲਬ ਸਾਡਾ ਸਰਕਾਰੀ ਤੰਤਰ, ਪੁਲਿਸ ਤੰਤਰ ਇੰਨਾ ਮਾੜਾ ਕਿ 2 ਸਾਲ ਸੁਣਵਾਈ ਨਾ ਹੋਵੇ ਮਾਮਲੇ। ਚਲੋ ਸ਼ਿਕਾਇਤ ਸੱਚੀ ਹੈ ਝੂਠੀ ਬਾਅਦ ਦੀ ਗੱਲ ਹੈ। 2 ਸਾਲ ਬਾਅਦ ਬੰਦੇ ਨੂੰ ਪਤਾ ਲੱਗਦਾ ਕਿ ਉਹ 'ਤੇ ਪਰਚਾ ਦਰਜ ਹੋ ਗਿਆ। ਇਹ ਤਾਂ ਮਹੀਨਾ, 20 ਦਿਨ, 25 ਦਿਨ ਘੱਟੋ ਘੱਟ ਦੀ ਗੱਲ ਹੋਣੀ ਚਾਹੀਦੀ।
ਨਹੀਂ, ਪੁਲਿਸ ਚਾਹੇ ਤਾਂ ਜਾਂਚ ਦੇ ਨਾਂ ਤੇ 5-5 ਸਾਲ ਘੁਮਾ ਦਿੰਦੀ ਹੈ। ਜੇ ਕੋਈ ਗਰੀਬ ਬੰਦਾ ਪੈਰਵੀ ਨਹੀਂ ਕਰ ਸਕਦਾ, ਸਿਫਾਰਸ਼ ਨਹੀਂ ਦਿੰਦਾ, ਪੈਸੇ ਨਹੀਂ ਦਿੰਦਾ, ਦੂਜੀ ਪਾਰਟੀ ਪੈਸੇ ਵਾਲੀ ਹੈ ਤੇ ਸਿਫਾਰਸ਼ਾਂ ਵਾਲੀ ਹੈ, ਉਹ 10 ਸਾਲ ਵੀ ਪਰਚੇ ਨੂੰ ਦੱਬ ਕੇ ਰੱਖ ਸਕਦੀ ਹੈ। ਦਾਖਲ ਦਫ਼ਤਰ ਕਰ ਦਿਓ, ਫਿਰ ਖੁਲਵਾ ਦਿਓ, ਇਹਦਾ ਚੱਲਦਾ ਰਹਿੰਦਾ। ਇਸ ਮਾਮਲੇ
ਠੀਕ ਹੈ, ਮੈਂ ਇਹ ਦੱਸੋ ਕਿਹਨੇ ਪਰਚਾ ਦਰਜ ਕਰਾਇਆ ਡਾਕਟਰ ਅਮਨਦੀਪ ਸਿੰਘ ਤੇ?
ਇਹ ਕੁਲਦੀਪ ਗਿੱਲ ਨਾਮ ਦੀ ਸ਼ਿਕਾਇਤ ਸੀ। ਕੁਲਦੀਪ ਗਿੱਲ ਇਮੀਗ੍ਰੇਸ਼ਨ ਏਜੰਟ ਜਿਹਦੇ 22 ਪਰਚੇ ਦਰਜ ਹੈ ਤੇ ਫਰਾਰ ਹੈ ਉਹ ਅੱਜ ਦੀ ਡੇਟ 'ਚ ਵੀ। ਫਰਾਰ ਵੀ ਉਸੇ ਥਾਣੇ 'ਚੋਂ ਹੈ ਜਿੱਥੇ ਠਾਕੁਰ ਅਮਨਦੀਪ ਤੇ ਪਰਚਾ ਦਰਜ ਕੀਤਾ, ਸੋਹਾਣੇ ਥਾਣੇ 'ਚ।
ਤੇ ਉਹਦੇ ਸਪੋਰਟ ਵਜੋਂ ਜਦੋਂ ਜਾਂਚ ਹੋਈ, ਕਿਹਨੇ ਕਿਹਨੇ ਬਿਆਨ ਦਿੱਤੇ?
ਉਹਦੇ ਵਿੱਚ ਫਿਰ ਆਇਆ ਇਹ ਮਾਮਲਾ ਜਿਹੜਾ ਅਸਲ ਵਿੱਚ ਮੇਰੇ ਧਿਆਨ 'ਚ ਆਇਆ, ਇਹ ਮਾਮਲਾ ਕੁਲਦੀਪ ਗਿੱਲ ਨੇ ਨਹੀਂ ਚੱਕਿਆ। ਬਾਅਦ ਦੇ ਵਿੱਚ ਇੱਕ ਹੋਰ ਇਮੀਗ੍ਰੇਸ਼ਨ ਏਜੰਟ ਹੈ, ਉਹਦਾ ਨਾਮ ਗੁਰਮੁਖ ਸਿੰਘ ਵਾਲੀਆ ਹੈ, ਜਿਹੜਾ ਸੱਤ ਫੇਜ਼ ਸਟੱਡੀ ਵੀਜ਼ੇ ਦਾ ਕੰਮ ਕਰਦਾ।
ਉਹਦੇ ਬਿਆਨ ਵੀ ਦਰਜ ਨੇ ਇਸ ਪਰਚੇ ਦੇ ਵਿੱਚ।
ਤੇ ਉਸ ਬੰਦੇ ਨੇ, ਅਸਲ ਗੱਲ ਕੀ ਹੋਈ ਕਿ ਉਸ ਜਿਹੜਾ ਜੱਪ ਸਟੱਡੀ ਨਾਮ ਦੀ ਕੋਈ ਹੈਗੀ ਉਹਦੀ ਇਮੀਗ੍ਰੇਸ਼ਨ ਏਜੰਟ ਗੁਰਮੁਖ ਸਿੰਘ ਵਾਲੀਆ, ਉਹਦੇ ਖਿਲਾਫ ਵੀ ਸ਼ਿਕਾਇਤਾਂ ਪਹੁੰਚੀਆਂ ਠਾਕੁਰ ਅਮਨਦੀਪ ਕੋਲ, ਸਾਡੇ ਕੋਲ ਵੀ ਪਹੁੰਚੀਆਂ, ਪਰ ਉਹ ਆਪਣੇ ਆਪ ਨੂੰ ਪੱਤਰਕਾਰ ਵੀ ਕਹਿੰਦਾ, ਇਸ ਕਰਕੇ ਮੈਂ ਉਹਦੇ ਖਿਲਾਫ ਨਹੀਂ ਬੋਲ ਸਕਿਆ ਗੁਰਮੁਖ ਸਿੰਘ ਵਾਲੀਆ ਖਿਲਾਫ। ਠਾਕੁਰ ਅਮਨਦੀਪ ਨੇ ਆਪਣੇ ਚੈਨਲ ਤੇ ਉਹਦੇ ਖਿਲਾਫ ਵੀ ਸਟੋਰੀ ਚਲਾਈ। ਇੱਕ ਤਾਂ ਪੁਲਿਸ ਵਾਲੇ ਦੀ ਸਟੋਰੀ ਚਲਾਈ ਕਿ ਪੁਲਿਸ ਵਾਲੇ ਨਾਲ ਠੱਗੀ ਹੋ ਗਈ, ਪੈਸੇ ਵਾਪਸ ਨਹੀਂ ਕੀਤੇ ਜਾ ਰਹੇ।
ਉਹ ਜੋ ਵਾਲੀਆ, ਗੁਰਮੁਖ ਵਾਲੀਆ, ਉੱਤੇ ਵੀ ਕੋਈ ਪਰਚੇ ਦਰਜ ਨੇ?
ਪਰਚੇ ਦਾ ਨਹੀਂ ਪਤਾ, ਸ਼ਿਕਾਇਤਾਂ ਬਹੁਤ ਗਈਆਂ, ਉਹ ਦੇ ਲੈ ਕੇ ਪੁਲਿਸ ਦੇ ਵੀ ਸੈਟਿੰਗ ਕਰਕੇ ਰਫਾ ਦਫਾ ਕਰ ਦਿੰਦਾ।
ਚਲੋ ਆਪਾਂ ਇਸ ਵਿਵਾਦ 'ਚ ਨਹੀਂ ਪਵਾਂਗੇ। ਉਹ ਜਿਹਨੇ ਸ਼ਿਕਾਇਤ ਕੀਤੀ ਉਹ ਉਸ ਦੀ ਉਹ ਪੈਰਵਾਈ ਕਰੇ। ਆਪਾਂ ਪਹਿਲਾਂ ਵਾਲੇ ਕਹਿੰਦੇ
ਤੇ ਹੋਇਆ ਕੀ ਫਿਰ, ਮੈਂ ਉਹ ਦੱਸਣ ਲੱਗਿਆ ਸੀ, ਉਸ ਬੰਦੇ ਨੇ ਖੁੰਦਕ ਵਜੋਂ ਠਾਕੁਰ ਅਮਨਦੀਪ ਤੇ ਬਹੁਤ ਕੁਝ ਬੋਲਿਆ। ਠਾਕੁਰ ਅਮਨਦੀਪ ਨੇ ਉਹਦੇ ਤੇ ਡੈਫਰਮੇਸ਼ਨ ਦਾ ਕੇਸ ਪਾਇਆ ਹੋਇਆ। ਉਹ ਕੇਸ ਵਾਪਸ ਕਰਾਉਣ ਵਾਸਤੇ ਗੁਰਮੁਖ ਵਾਲੀਆ ਲਗਾਤਾਰ ਉਹਤੇ ਪ੍ਰੈਸ਼ਰ ਪਾ ਰਿਹਾ। ਮੇਰੇ ਕੋਲ ਵੀ ਅਪਰੋਚ ਕੀਤਾ ਕਿ ਸਮਝੌਤਾ ਕਰੇ ਤੇ ਵਾਪਸ ਲੈ ਲੇ। ਉਹ ਸਾਰੇ ਪੱਤਰਕਾਰਾਂ ਨੂੰ ਕੀਤਾ ਤੇ ਬੜੇ ਬੜੇ ਉਹਨੂੰ ਪ੍ਰੈਸ਼ਰ ਪਾਇਆ ਗਿਆ ਠਾਕੁਰ ਅਮਨਦੀਪ ਤੇ, ਤੇ ਉਹਨੇ ਪਰਚਾ ਵਾਪਸ, ਉਹਨੇ ਸ਼ਿਕਾਇਤ ਵਾਪਸ ਨਹੀਂ ਲਈ, ਕੋਰਟ ਚੋਂ ਕੇਸ ਵਾਪਸ ਨਹੀਂ ਲਿਆ। ਇਸ ਕਰਕੇ ਉਹਨੇ ਰੱਸੇ ਲਗਾਏ ਕਿ ਮੈਂ ਠਾਕੁਰ ਅਮਨਦੀਪ ਨੂੰ ਠੋਕਣਾ। ਉਸਨੇ ਪੁਲਿਸ ਨਾਲ ਸੈਟਿੰਗ ਕਰਕੇ ਫਿਰ ਆਪ ਬਿਆਨ ਦਿੱਤਾ, ਕਹਿੰਦਾ ਹਾਂਜੀ ਠਾਕੁਰ ਅਮਨਦੀਪ ਗੁਰਮੁਖ ਸਿੰਘ ਵਾਲੀਆ ਕੋਲੋਂ ਵੀ ਸਟੋਰੀਆਂ ਲਾਉਣ ਦੇ ਚੱਕਰ 'ਚ ਪੈਸੇ ਮੰਗਦਾ ਸੀ। ਇਹ ਨਹੀਂ ਕਿ ਪੈਸੇ ਲੈ ਗਿਆ ਮੇਰੇ ਕੋਲੋਂ, ਕਹਿੰਦਾ ਪੈਸੇ ਮੰਗਦੇ ਸੀ ਤਾਂ ਕੰਮ ਹੀ ਧੰਦਾ ਇਹ ਹੈ। ਫਿਰ ਉਹ ਗੁਰਮੁਖ ਸਿੰਘ ਵਾਲੀਆ ਹੀ ਇੱਕ ਹੋਰ ਬੰਦੇ ਨੂੰ ਲੈ ਕੇ ਆਇਆ ਜਿਹਦੇ ਖਿਲਾਫ ਠਾਕੁਰ ਅਮਨਦੀਪ ਨੇ ਪਹਿਲੇ ਸਟੋਰੀ ਕੀਤੀ ਸੀ, ਜਿਹਨੇ ਵਕਫ ਬੋਰਡ ਦੀ ਜ਼ਮੀਨ ਦਾ, ਕਬਰਿਸਤਾਨ ਦੀ ਜ਼ਮੀਨ ਦਾ ਖਰੜ 'ਚ ਮਿਸਯੂਜ਼ ਕਰਕੇ ਕੋਈ ਬਿਲਡਿੰਗ ਬੁਲਡਿੰਗ ਬਣਾਈ ਹੈ। ਫਿਰ ਉਹਦੇ ਕੋਲ ਬਿਆਨ ਦਵਾਏ, ਹਾਂਜੀ ਕਹਿੰਦਾ ਮੇਰੇ ਕੋਲ ਵੀ 30 ਲੱਖ ਰੁਪਏ ਮੰਗਦਾ ਸੀ। ਫਿਰ ਇੱਕ ਬਹੁਤ ਵੱਡਾ ਬਿਲਡਰ ਆ ਲੁਧਿਆਣੇ ਦਾ, ਗੁਲਸ਼ਨ ਕੁਮਾਰ ਉਹਦਾ ਨਾਮ ਹੈ, ਜਿਹਦੇ ਖਿਲਾਫ ਮੈਂ ਖੁਦ ਮੇਰੇ ਕੋਲ ਜਿਹੜੇ ਲੋਕ ਆਏ ਆ ਉਹਦੀ ਠੱਗੀ ਦੇ ਸ਼ਿਕਾਰ, ਮੈਂ ਖੁਦ ਠਾਕੁਰ ਅਮਨਦੀਪ ਨਾਲ ਲੁਧਿਆਣੇ 'ਚ ਗਿਆ ਸੀ, ਪ੍ਰੈਸ ਕਾਨਫਰੰਸ ਕੀਤੀਆਂ, ਪਰਚੇ ਦਰਜ ਕਰਾਏ ਗੁਲਸ਼ਨ ਕੁਮਾਰ ਤੇ, ਉਹਦੇ ਖਰੜ 'ਚ ਵੀ ਕੰਮ ਹੈ। ਤੇ ਇਹ ਗੁਲਸ਼ਨ ਕੁਮਾਰ, ਕੁਲਦੀਪ ਸਿੰਘ ਗਿੱਲ ਤੇ ਆਹ ਗੁਰਮੁਖ ਸਿੰਘ ਵਾਲੀਆ, ਇੱਕ ਜਿਹਨੇ ਕਬਰਸਤਾਨ ਦੀ ਜ਼ਮੀਨ ਦੱਬੀ ਸੀ ਉਹ, ਇਹ ਚਾਰਾਂ ਦੇ ਬਿਆਨ ਲੱਗੇ। ਇਹ ਕਿਹਾ ਹਾਂਜੀ ਮੇਰੇ ਕੋਲ ਵੀ ਪੈਸੇ ਮੰਗਦਾ ਜੀ, ਮੇਰੇ ਕੋਲ ਵੀ ਪੈਸੇ ਮੰਗਦਾ ਜੀ, ਮੰਗੇ ਕਿਸੇ ਤੋਂ ਨਹੀਂ। ਤੇ ਉਹਦੇ ਆਧਾਰ ਤੇ ਸਟੋਰੀ ਸਾਰੀ ਬਣਾਈ ਗਈ ਐਕਸਟੋਰਸ਼ਨ ਦੀ, ਪਰ ਧਾਰਾ ਐਕਸਟੋਰਸ਼ਨ ਦੀ ਕੋਈ ਨਹੀਂ ਲਾਈ, IT act ਦੀ ਲਾਤੀ। ਕਿਉਂਕਿ ਕੁਲਦੀਪ ਗਿੱਲ ਨੇ ਕਿਹਾ, ਕਹਿੰਦਾ ਜਿਹੜੀ ਕੰਪਨੀ ਮੇਰੀ ਹੈ ਨਹੀਂ ਉਸ ਕੰਪਨੀ ਦੇ ਵਿੱਚ ਮੇਰਾ ਨਾਮ ਜੋੜਤਾ।
ਅੱਛਾ।
ਬਸ ਇਹ ਗੱਲ ਝੂਠੀ ਉਹਨਾਂ ਵਿੱਚ ਬੋਲੀ ਹੈ, ਜਦ ਕੋਈ ਕੰਪਨੀ ਵੀ ਉਹਦੇ 'ਚ ਪਰਚੇ 'ਚ ਵੀ ਨਾਮ ਹੈਗਾ, ਉੱਥੇ ਇੱਕ ਪਰਚੇ 'ਚ ਬਿਆਨਾਂ 'ਚ ਮੰਨੇ ਵੀ ਹਾਂ ਸਕਸ਼ਮ ਨਾਮ ਦੀ ਕੰਪਨੀ ਕਹਿੰਦਾ ਮੇਰੀ ਹੈ ਜੀ।
ਤੇ ਵਿੱਚ ਬਿਆਨ ਵਾਰ-ਵਾਰ ਆਉਂਦੇ ਆ ਕਿ ਫਿਰੌਤੀ ਲਈ ਹੋਰ ਲਈ ਪੁਲਿਸ ਤੇ ਦਬਾਅ ਪਾਉਂਦਾ ਸੀਗਾ। ਪੁਲਿਸ ਤੇ ਦਬਾਅ ਪਾਉਣ ਦੀ ਕਿਵੇਂ ਗੱਲ ਆ ਗਈ?
ਨਹੀਂ, ਅਸਲ ਵਿੱਚ ਨਾ ਜਦੋਂ ਪੁਲਿਸ ਦੀਆਂ ਕੁਝ ਕਾਲੀਆਂ ਭੇਡਾਂ ਰਿਸ਼ਵਤਖੋਰੀ ਕਰਕੇ ਅੰਨੀਆਂ ਹੋ ਜਾਣ ਤਾਂ ਫਿਰ ਜੋ ਮਰਜ਼ੀ ਲਿਖਾ ਲਓ, ਫਿਰ ਤਾਂ ਪੁਲਿਸ ਇਹ ਵੀ ਨਹੀਂ ਦੇਖਦੀ ਕਿ ਕੁਲਦੀਪ ਗਿੱਲ ਨਾਮ ਦਾ ਬੰਦਾ ਜਿਹਦੇ 22 ਪਰਚੇ ਦਰਜ ਹੈ, ਜਿਹੜਾ ਭਗੌੜਾ ਹੈ, ਉਹ ਥਾਣੇ ਜਾ ਕੇ ਬਿਆਨ ਦੇ ਸਕਦਾ ਨਹੀਂ ਦੇ ਸਕਦਾ, ਈਓ ਵਿੰਗ ਜਾ ਕੇ ਬਿਆਨ ਦੇ ਸਕਦਾ ਨਹੀਂ ਦੇ ਸਕਦਾ। ਜੇ ਬਿਆਨ ਦੇਣ ਆਏਗਾ ਤਾਂ ਜਿਹੜਾ ਉੱਥੇ ਤਾਂ ਪੁਲਿਸ ਅਧਿਕਾਰੀ ਬੈਠਾ ਉਹ ਅਰੈਸਟ ਕਰੇਗਾ ਕੁਲਦੀਪ ਨੂੰ, ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ। ਤੇ ਫਿਰ ਇਹਦਾ ਮਤਲਬ ਕੀ ਹੈ? ਬਹੁਤ ਵੱਡਾ ਪੁਲਿਸ ਤੇ ਦਬਾਅ ਹੈ, ਬਹੁਤ ਵੱਡੇ ਪੁਲਿਸ ਨੂੰ ਪੈਸੇ ਚੜੇ ਹੁੰਦੇ ਆ। ਕਾਲੀਆਂ ਭੇਡਾਂ ਸੋਚਦੀਆਂ ਹੁੰਦੀਆਂ ਵੀ ਠੱਗਣਾ, ਵੀ ਬੰਦੇ ਨੂੰ ਟੰਗਣਾ ਹੀ ਟੰਗਣਾ, ਭਾਵੇਂ ਉਹ ਠਾਕੁਰ ਅਮਨਦੀਪ ਹੋਏ, ਭਾਵੇਂ ਰਜਿੰਦਰ ਸਿੰਘ ਤੱਗੜ ਹੋਏ, ਭਾਵੇਂ ਸਤਨਾਮ ਦਾਊ ਹੋਏ, ਭਾਵੇਂ ਅਮਰੂਦ ਬਾਗ ਸਕੈਮ ਦੇ ਉਜਾਗਰ ਕਰਦੇ ਵਾਲਾ ਹੋਣ, ਜਦੋਂ ਸੋਚ ਲੈਣ ਵੀ ਟੰਗਣਾ ਹੀ ਟੰਗਣਾ, ਫਿਰ ਕੁਛ ਵੀ ਗਧੇ ਦਾ ਘੋੜਾ ਘੋੜੇ ਦਾ ਗਧਾ ਬਣਾ ਸਕਦੇ ਆ।
ਪਰ ਅਕਸਰ ਲੋਕ ਕਹਿੰਦੇ ਸੀ ਕਿ ਪਹਿਲਾਂ ਵਾਲੇ ਐਸਐਸਪੀ ਨੇ ਕਾਫੀ ਗੜਬੜਾਂ ਕੀਤੀਆਂ ਨੇ, ਹੁਣ ਤਾਂ ਐਸਐਸਪੀ ਸਾਹਿਬ ਨਵੇਂ ਆ ਗਏ ਨੇ, ਇਹਨਾਂ ਤੋਂ ਉਮੀਦ ਆ ਕਿ ਇਨਸਾਫ ਦੇਣਗੇ ਤੁਹਾਨੂੰ?
ਜੀ ਜੀ। ਦੇਖੋ, ਜਿਹੜੇ ਹੁਣ ਦੇ ਮੌਜੂਦਾ ਐਸਐਸਪੀ ਸਾਹਿਬ ਹੈ, ਮੈਂ ਵੀ ਇਹਨਾਂ ਦਾ ਬਹੁਤ ਨਾਮ ਸੁਣਿਆ। ਖੁਦ ਅਸੀਂ ਕੱਲ੍ਹ ਮੈਂ ਤੇ ਠਾਕੁਰ ਅਮਨਦੀਪ ਐਸਐਸਪੀ ਸਾਹਿਬ ਨਾਲ ਮੀਟਿੰਗ ਕਰਕੇ ਆਏ ਹਾਂ, ਮੈਮੋਰੰਡਮ ਦੇ ਕੇ ਆਏ ਹਾਂ, ਜਿਹੜਾ ਪੱਖ ਹੈ ਲਿਖਤੀ ਰੂਪ 'ਚ 40 ਪੇਜਾਂ ਦਾ ਉਹਦੇ ਹੱਥ 'ਚ ਫੜਾ ਕੇ ਆਏ ਹਾਂ। ਤੇ ਅਸੀਂ ਕੋਈ ਉਹਨਾਂ ਕੋਲ ਪ੍ਰੋਮਿਸ ਨਹੀਂ ਉਹਨਾਂ ਨੇ ਕੀਤਾ, ਅਸੀਂ ਵੀ ਕੋਈ ਉਹਨਾਂ ਕੋਲ ਵਾਅਦਾ ਨਹੀਂ ਲਿਆ, ਅਸੀਂ ਆਪਣਾ ਪੱਖ ਦੱਸਿਆ ਤੇ ਪੇਪਰ ਦਿੱਤੇ ਆ। ਤੇ ਮੈਨੂੰ ਉਮੀਦ ਹੈ ਕਿ ਰੀਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ ਤੇ ਹੋ ਸਕਦਾ ਇਹ ਪਰਚਾ ਰੱਦ ਹੋ ਜੇ, ਨਹੀਂ ਤਾਂ ਫਿਰ ਅਦਾਲਤਾਂ 'ਚ ਘੁੰਮਾਂਗੇ ਆਪਾਂ ਰੱਦ ਕਰਾਉਣ ਵਾਸਤੇ। ਪਰ ਹੈ ਝੂਠਾ ਹੈ। ਪਰ ਹੁਣ ਦੇਖੋ ਇਹਨੇ ਝੂਠਿਆਂ ਪਰਚਿਆਂ ਨਾਲ ਪੁਲਿਸ ਦਾ ਕਿੰਨਾ ਟਾਈਮ ਖਰਾਬ ਹੈ, ਅਦਾਲਤਾਂ ਦਾ ਕਿੰਨਾ ਟਾਈਮ ਖਰਾਬ ਹੈ, ਪੀੜਤਾਂ ਦਾ ਕਿੰਨਾ ਟਾਈਮ ਖਰਾਬ ਹੈ। ਇਹ ਸਿਰਫ ਮੀਡੀਆ ਦਾ ਗਲਾ ਘੁੱਟਣ ਵਾਸਤੇ ਝੂਠੇ ਪਰਚੇ ਦਰਜ ਕੀਤੇ ਜਾਂਦੇ ਆ। ਔਰ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਤੇ ਇੱਦਾਂ ਦੇ ਝੂਠੇ ਪਰਚੇ ਰੱਦ ਹੋਣੇ ਚਾਹੀਦੇ
ਇੱਕ ਤੁਸੀਂ ਕਹਿ ਰਹੇ ਹੋ ਕਿ ਬੰਦੇ ਤੇ 22 ਪਰਚੇ ਦਰਜ ਨੇ, ਤਕਰੀਬਨ ਅੱਧੇ ਪਰਚਿਆਂ 'ਚ ਭਗੌੜਾ, ਫਿਰ ਪੁਲਿਸ ਉਹਨਾਂ ਨੂੰ ਕਿਉਂ ਨਹੀਂ ਫੜਦੀ ਜਿਹੜੇ ਭਗੌੜੇ ਲੋਕਾਂ ਦੀ ਮਿਹਨਤ ਦੀ ਕਮਾਈ ਖਾ ਰਹੇ ਨੇ, ਹੜੱਪ ਰਹੇ ਨੇ?
ਜੀ। ਜੀ ਜੀ ਜੀ। ਮੈਂ ਕਹਿੰਦਾ ਵੀ ਮਾਣਯੋਗ ਹਾਈ ਕੋਰਟ ਨੇ ਜਿਹੜਾ ਕਮੈਂਟ ਦਿੱਤਾ ਬਿਸ਼ਨੋਈ ਦੀ ਇੰਟਰਵਿਊ 'ਚ ਵੀ ਪੁਲਿਸ ਕਿਹੜੀਆਂ ਕਾਲੀਆਂ ਭੇਡਾਂ ਵੱਡੀਆਂ ਤੇ ਕਾਰਵਾਈ ਹੋਏ, ਛੋਟੀਆਂ ਤੇ ਨਾ ਹੋਏ, ਉਹ ਮਤਲਬ ਛੋਟੀਆਂ ਵੱਡੀਆਂ ਕਾਲੀਆਂ ਭੇਡਾਂ ਪੁਲਿਸ 'ਚ ਬਹੁਤ ਕੁਛ ਹੈ। ਤੇ ਉਹ ਫਿਰ ਮੈਂ ਕਹਿੰਦਾ ਵੀ ਪੂਰੀ ਤਰ੍ਹਾਂ ਅੰਨੀਆਂ ਹੋਏ ਨੇ ਪੈਸੇ ਦੇ ਲਾਲਚ ਨੂੰ ਜਾਂ ਪ੍ਰੈਸ਼ਰ ਦੇ ਵਿੱਚ। ਉਹ ਛੋਟੀਆਂ ਵੱਡੀਆਂ ਕਾਲੀਆਂ ਭੇਡਾਂ ਨੂੰ ਪਛਾਣਨਾ ਚਾਹੀਦਾ ਤੇ ਡੀਜੀਪੀ ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ।
ਸਤਨਾਮ ਜੀ, ਅੱਜ ਕੱਲ੍ਹ ਜਿਹੜੀ ਪੱਤਰਕਾਰਤਾ ਵੀ ਥੋੜ੍ਹੀ ਅਲੱਗ ਕਿਸਮ ਦੀ ਹੋ ਗਈ ਹੈ, ਸੋਸ਼ਲ ਮੀਡੀਆ ਆ ਗਿਆ, ਸੋਸ਼ਲ ਮੀਡੀਆ 'ਤੇ ਕੋਈ ਵੀ ਬੰਦਾ ਆਪਣੀ ਰਿਪੋਰਟਿੰਗ ਦੇ ਸਕਦਾ ਕਿਸੇ ਮਾਮਲੇ ਬਾਰੇ, ਪਰ ਜੇ ਪੁਲਿਸ ਇੱਦਾਂ ਕਰਨ ਲੱਗ ਗਈ ਕਿ ਕਿਸੇ ਪੱਤਰਕਾਰ ਦਾ ਇੱਦਾਂ ਗਲਾ ਘੁੱਟ ਦਿਓ, ਕਿਸੇ 'ਤੇ ਪਰਚੇ ਦਰਜ ਕਰ ਲਓ, ਫਿਰ ਸੱਚ ਉਜਾਗਰ ਨਹੀਂ ਹੋਣਾ, ਕਿਉਂਕਿ ਜਿਹੜੇ ਵੱਡੇ ਮੀਡੀਆ ਘਰਾਣੇ ਨੇ ਚਾਹੇ ਉਹ ਨੈਸ਼ਨਲ ਮੀਡੀਆ ਹੋਵੇ, ਚਾਹੇ ਪੰਜਾਬ ਦਾ ਮੀਡੀਆ ਹੋਵੇ, ਉਹ ਕਿਤੇ ਨਾ ਕਿਤੇ ਸਰਕਾਰ ਦੇ ਦਬਾਅ 'ਚ ਕੰਮ ਕਰਦੇ ਨੇ।
ਜੀ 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 ਜੀ।
ਕਾਫੀ 70-80% ਜਿਹੜਾ ਮੀਡੀਆ ਉਹ ਸਰਕਾਰਾਂ ਦੀ ਝੋਲੀ 'ਚ ਪੈ ਚੁੱਕਿਆ। ਫਿਰ ਲੋਕਾਂ ਨੂੰ ਸੋਸ਼ਲ ਮੀਡੀਆ ਰਾਹੀਂ ਸੱਚ ਪਤਾ ਲੱਗਦਾ, ਸਕੂਨ ਮਿਲਦਾ ਜੇਕਰ ਸੱਚ ਉਜਾਗਰ ਹੁੰਦਾ। ਜੇਕਰ ਸੋਸ਼ਲ ਮੀਡੀਆ ਵਾਲੇ ਪੱਤਰਕਾਰ, ਕਿਉਂਕਿ ਬਹੁਤੇ ਰਜਿਸਟਰਡ ਨਹੀਂ ਹੁੰਦੇ, ਜ਼ਰੂਰੀ ਨਹੀਂ ਵੀ ਰਜਿਸਟਰਡ ਹੋਣ, ਖੁੱਲੀ ਪਾਲਿਸੀ ਆ ਫੇਸਬੁੱਕ ਦੀ, YouTube ਦੀ, ਖੁੱਲਾ ਕੋਈ ਵੀ ਉੱਤੇ ਵਿਚਾਰ ਆਪਣੇ ਪ੍ਰਗਟ ਕਰ ਸਕਦਾ। ਵਿਚਾਰ ਪ੍ਰਗਟ ਕਰਨ ਦੀ ਹਰ ਇੱਕ ਨੂੰ ਆਜ਼ਾਦੀ ਹੈ। ਫਿਰ ਜੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਤੇ ਇਦਾਂ ਕਾਰਵਾਈ ਹੋਣ ਲੱਗੀ, ਇਹਦਾ ਮਤਲਬ ਜਿਹੜਾ ਫਿਰ ਸੱਚ ਉਜਾਗਰ ਹੁੰਦਾ ਹੈ ਉਹ ਤੇ ਰੋਕ ਲੱਗ ਜੇਗੀ ਪੂਰੀ ਤਰ੍ਹਾਂ?
ਹਾਂਜੀ ਹਾਂ, ਸੱਚ ਦਾ ਗਲਾ ਘੁੱਟਣ ਦਾ ਤਰੀਕਾ ਹੈਗਾ ਤੇ ਮੋਹਾਲੀ ਪੁਲਿਸ ਨੇ ਇਹ ਵੀ ਸਾਬਤ ਕਰਤਾ। ਪੱਤਰਕਾਰ ਰਜਿੰਦਰ ਸਿੰਘ ਤੱਗੜ ਦਾ ਚੈਨਲ ਸੀ ਪੰਜਾਬ ਦਸਤਾਵੇਜ਼, ਪਹਿਲੇ ਤੇ ਤਿੰਨ ਝੂਠੇ ਪਰਚੇ ਐਕਸਟੋਰਸ਼ਨ ਦੇ ਦਰਜ ਕੀਤੇ ਗਏ ਬਿਨਾਂ ਸਬੂਤਾਂ ਤੋਂ, ਆਡੀਓ ਨੂੰ ਤੋੜ ਮਰੋੜ ਕੇ। ਫਿਰ ਡੇਰਾਬੱਸੀ ਕੋਰਟ 'ਚ ਜਦੋਂ ਜ਼ਮਾਨਤ ਵਾਸਤੇ ਅਰਜ਼ੀ ਲਾਂਦਾ ਕਿ ਉਹ ਐਨ.ਕੇ. ਸ਼ਰਮਾ ਬਿਲਡਰ ਦਾ ਜਿਹੜਾ ਐਕਸਟੋਰਸ਼ਨ ਕਰਨ ਦੇ ਮਕਸਦ ਨਾਲ ਸਟੋਰੀ ਚਲਾਈ ਹੈ, ਉੱਥੇ ਪੰਜਾਬ ਪੁਲਿਸ ਮੋਹਾਲੀ ਪੁਲਿਸ ਦਾ ਡੀਐਸਪੀ ਬਿਆਨ ਦੇ ਕੇ ਆਂਦਾ, ਐਫੀਡੇਵਿਟ ਦੇ ਕੇ ਆਂਦਾ, ਇਹ ਪੱਤਰਕਾਰ ਐਕਸਟੋਰਸ਼ਨ ਕਰਦਾ, ਤਿੰਨ ਪਰਚੇ ਦਰਜ ਹੈ, ਇਹ ਨਹੀਂ ਕਹਿੰਦਾ ਝੂਠੇ ਹੈ, ਇਹ ਪਰਚੇ ਦਰਜ ਹੈ ਤੇ ਇਹ ਇਸ ਚੈਨਲ ਦੀ ਆੜ ਦੇ ਵਿੱਚ ਲੋਕਾਂ ਨੂੰ ਬਲੈਕਮੇਲ ਕਰਦਾ, ਐਕਸਟੋਰਸ਼ਨ ਕਰਦਾ, ਇਹਦਾ ਚੈਨਲ ਬੰਦ ਕੀਤਾ ਜਾਵੇ ਤੇ ਇੰਡੀਆ 'ਚ ਉਹਦਾ ਚੈਨਲ ਬਲੌਕ ਹੈ ਤੇ ਪੱਤਰਕਾਰ ਜੇਲ੍ਹ 'ਚ ਬੈਠਾ। ਇਹ ਇਤਿਹਾਸ ਸਿਰਜ ਦਿੱਤਾ ਮੋਹਾਲੀ ਪੁਲਿਸ ਨੇ ਝੂਠਾ ਐਫੀਡੇਵਿਟ ਦੇ ਕੇ ਅਦਾਲਤ ਵਿੱਚ ਡੇਰਾਬੱਸੀ।
ਪਰ ਹਾਈ ਕੋਰਟ ਦੀਆਂ ਕੁਝ ਸਖਤ ਟਿੱਪਣੀਆਂ ਆਈਆਂ ਨੇ ਕਿ ਸੱਚ ਦਾ ਗਲ ਨਹੀਂ ਘੁੱਟਣਾ ਚਾਹੀਦਾ, ਪੱਤਰਕਾਰਾਂ ਨੂੰ ਇੰਨਾ ਤੰਗ ਨਾ ਕਰੋ, ਕਿਉਂਕਿ ਇੱਕ ਦੋ ਅੰਬਾਲੇ ਦੇ ਪੱਤਰਕਾਰਾਂ ਤੇ ਕੀਤਾ ਸੀ, ਸ਼ਾਇਦ ਪੰਚਕੂਲੇ ਦੇ ਵੀ ਪੱਤਰਕਾਰ ਦੇ ਮਾਮਲੇ 'ਚ ਆਇਆ ਸੀਗਾ। ਕਾਫੀ ਹਾਈ ਕੋਰਟ ਦਾ ਆਦੇਸ਼ ਸੀਗਾ ਕਿ ਸੱਚ ਪ੍ਰਗਟ ਕਰਨ ਦੀ ਜਾਂ ਬੋਲਣ ਦੀ ਹਰ ਬੰਦੇ ਨੂੰ ਆਜ਼ਾਦੀ ਹੈ, ਐਦਾਂ ਗਲਾ ਨਹੀਂ ਘੁੱਟਣਾ ਚਾਹੀਦਾ। ਫਿਰ ਪੁਲਿਸ ਕਿਉਂ ਨਹੀਂ ਸੋਚਦੀ ਹੇਠਲੇ ਲੈਵਲ ਤੇ, ਜਾਂ ਫਿਰ ਹੇਠਲੇ ਅਫਸਰਾਂ ਤੇ, ਥਾਣੇਦਾਰ ਤੇ ਡੀਐਸਪੀ ਬੈਠਾ, ਡੀਐਸਪੀ ਤੇ ਐਸਪੀ ਬੈਠਾ, ਐਸਪੀ ਤੇ ਐਸਐਸਪੀ, ਫਿਰ ਅੱਗੇ ਡੀਆਈਜੀ, ਆਈਜੀ, ਡੀਜੀਪੀ, ਉਹ ਫਿਰ ਕਿਉਂ ਨਹੀਂ ਕਹਿੰਦੇ ਕਿ ਭਾਈ ਸੱਚੇ ਪਰਚੇ ਦਰਜ ਕਰੋ?
ਦੋ ਗੱਲਾਂ ਇਹਦੇ ਵਿੱਚ। ਪੁਲਿਸ ਦੇ ਵਿੱਚ, ਫੋਰਸਿਸ ਦੇ ਵਿੱਚ ਛੋਟਾ ਅਫਸਰ ਵੱਡੇ ਨੂੰ ਯੈਸ ਸਰ ਕਹਿੰਦਾ, ਉਹਦੀ ਹਿੰਮਤ ਨਹੀਂ ਜੇ ਸੀਨੀਅਰ ਅਫਸਰ ਨੇ ਕਹਤਾ ਇਹ ਗਲਤ ਕੰਮ ਕਰ ਤੇ ਉਹ ਨਾ ਕਰਦੇ, ਜੇ ਨਾ ਕਰੇਗਾ ਉਹ ਤੇ ਕੋਈ ਝੂਠਾ ਪਰਚਾ ਪਾ ਦੇਣਗੇ, ਉਹ ਤੇ ਕੋਈ ਆਰੋਪ ਲਾ ਦੇਣਗੇ, ਉਹਨੂੰ ਯੈਸ ਸਰ ਕਹਿਣਾ ਪੈਂਦਾ ਤੇ ਉਹ ਅਕਸਰ ਕਹਿੰਦਾ ਹੁੰਦਾ ਯਾਰ ਮੈਂ ਮਜਬੂਰ ਹਾਂ, ਉਹਨੂੰ ਗਲਤ ਕੰਮ ਕਰਨਾ ਪੈ ਗਿਆ। ਇੱਕ ਤਾਂ ਇਹ ਗੱਲ ਹੈ, ਇਸ ਕਰਕੇ ਝੂਠੇ ਪਰਚੇ ਹੁੰਦੇ ਆ। ਦੂਜੀ ਰਹਿ ਗਈ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਗੱਲ। ਬਹੁਤ ਕੁਝ ਕਿਹਾ ਸੁਪਰੀਮ ਕੋਰਟ ਨੇ, ਇਹ ਸਲਾਹ ਦੇਣ ਵਾਲੀ ਗੱਲ ਹੈ ਮਾਨਯੋਗ ਹਾਈ ਕੋਰਟ ਦੀ ਤੇ ਸੁਪਰੀਮ ਕੋਰਟ ਦੀ, ਉਹਨਾਂ ਸਲਾਹ ਨੂੰ ਮੰਨਦਾ ਕੋਈ ਨਹੀਂ। ਜਦੋਂ ਝੂਠੇ ਪਰਚੇ ਦਰਜ ਕਰਨ ਵਾਲਿਆਂ ਤੇ, ਜਿਹਦੇ ਧਾਰਾ 182 ਲੱਗਦੀ ਹੈ, ਇਹਨਾਂ ਪੁਲਿਸ ਅਫਸਰਾਂ ਤੇ ਕਾਰਵਾਈ ਨਾ ਹੋਵੇ, ਕਾਰਵਾਈ 'ਚ ਵਿਚਾਰਾ ਆਈਓ ਟੰਗਿਆ ਜਾਂਦਾ, ਜਿਹਦਾ ਕੋਈ ਕਸੂਰ ਨਹੀਂ ਹੁੰਦਾ, ਨੌਕਰੀ ਕਰਨੀ, ਟੱਬਰ ਪਾਲਣਾ। ਉੱਥੇ ਜ਼ਿਲ੍ਹੇ ਦਾ ਐਸਐਸਪੀ ਕੌਣ ਹੈ, ਉਹਦਾ ਡੀਐਸਪੀ ਕੌਣ ਹੈ, ਉਹਦਾ ਹੈੱਡ ਕੌਣ ਹੈ, ਜਦ ਤੱਕ ਉਹ 'ਤੇ ਕਾਰਵਾਈ ਨਹੀਂ ਹੁੰਦੀ, ਤਨਖਾਹ 'ਚ ਕਟੌਤੀ ਨਹੀਂ ਹੁੰਦੀ, ਬੈਕ ਗੇਅਰ ਨਹੀਂ ਲੱਗਦਾ, ਟਰਮੀਨੇਟ ਨਹੀਂ ਹੁੰਦਾ, ਜਦ ਤੱਕ ਝੂਠੇ ਪਰਚੇ ਦਰਜ ਹੋਈ ਜਾਣੇ, ਮਾਨਯੋਗ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਨੂੰ ਐਦਾਂ ਜ਼ਬਾਨੀ ਕਲਾਮੀ ਮੰਨਦੇ ਨਹੀਂ।
ਇੱਕ ਇਸ ਪਰਚੇ 'ਚ ਇਹ ਵੀ ਆਂਦਾ ਕਿ ਇੱਕ ਲੇਡੀ ਤੋਂ ਠਾਕੁਰ ਅਮਨਦੀਪ ਸਿੰਘ ਨੇ ਪਤਾ ਨਹੀਂ ਕਿੰਨੇ ਲੱਖ ਰੁਪਏ ਲਿਆ, ਉਹਦੇ ਬਾਰੇ ਵੀ ਦੱਸੋ ਥੋੜਾ ਜਿਹਾ। ਫਿਰ ਉਹ ਲੇਡੀ ਕਿਉਂ ਨਹੀਂ ਬੋਲੀ, ਉਹਨੇ ਕਿਉਂ ਨਹੀਂ ਪਰਚਾ ਦਰਜ ਕਰਾਇਆ, ਇਹ ਬੰਦਿਆਂ ਨੂੰ ਕਿਵੇਂ ਸੁਪਨੇ ਆ ਗਏ?
ਇਹ ਗੱਲ ਵੀ ਝੂਠ ਹੈ। ਉਸ ਲੇਡੀ ਨੇ ਐਫੀਡੇਵਿਟ ਵੀ ਦਿੱਤਾ, ਉਸ ਲੇਡੀ ਨੇ ਠਾਕੁਰ ਅਮਨਦੀਪ ਨਾਲ ਬੈਠ ਕੇ ਇੰਟਰਵਿਊ ਵੀ ਦਿੱਤੀ ਕਿ ਇਹ ਸਾਰੀਆਂ ਗੱਲਾਂ ਝੂਠ ਹੈ, ਮੇਰੇ ਤੋਂ ਕੋਈ ਪੈਸੇ ਨਹੀਂ ਮੰਗੇ, ਮੇਰੇ ਨਾਲ ਕੋਈ ਛੇੜਛਾੜ ਨਹੀਂ ਹੋਈ। ਇਸੇ ਕਰਕੇ ਤਾਂ ਠਾਕੁਰ ਅਮਨਦੀਪ ਨੇ ਹਾਈ ਕੋਰਟ 'ਚ ਕੇਸ ਲਾਇਆ ਗੁਰਮੁਖ ਸਿੰਘ ਬਾਲੀ ਖਿਲਾਫ।
ਡੈਫਾਮੇਸ਼ਨ ਦਾ ਪਾਇਆ।
ਇਹ ਸਾਰੀਆਂ ਝੂਠੀਆਂ ਕਹਾਣੀਆਂ ਬਣਾਈਆਂ ਗਈਆਂ।
ਨਹੀਂ, ਫਿਰ ਪੁਲਿਸ ਨੇ ਇਦਾਂ ਬਿਆਨ ਤਾਂ ਦਰਜ ਕਰ ਲਏ ਵੀ ਉਸ ਲੇਡੀ ਤੋਂ ਲਏ, ਉਸ ਲੇਡੀ ਦਾ ਪੱਖ ਲੈਣਾ ਵੀ ਪੁਲਿਸ ਦਾ ਫਰਜ਼ ਬਣਦਾ ਸੀ ਜਿਹਨੇ ਜਾਂਚ ਕਰੀ।
ਜੀ ਜੀ। ਨਹੀਂ ਜੀ, ਪੁਲਿਸ ਤਾਂ ਮਰੇ ਹੋਏ ਬੰਦੇ ਦੇ ਵੀ ਐਕਸਟੋਰਸ਼ਨ ਦਾ ਕੇਸ ਕਰ ਸਕਦੀ ਹੈ। ਪੁਲਿਸ ਗਧੇ ਨੂੰ ਘੋੜਾ ਤੇ ਘੋੜੇ ਨੂੰ ਗਧਾ ਲਿਖ ਸਕਦੀ ਹੈ। ਇਹ ਸਾਬਤ ਕਰਤਾ ਠਾਕੁਰ ਅਮਨਦੀਪ ਦੇ ਮਾਮਲੇ 'ਚ, ਪੱਤਰਕਾਰ ਰਜਿੰਦਰ ਸਿੰਘ ਤੱਗੜ ਦੇ ਮਾਮਲੇ 'ਚ, ਅਮਰੂਦ ਬਾਗ ਸਕੈਮ ਨੂੰ ਉਜਾਗਰ ਕਰਨ ਵਾਲੇ ਦੇ ਮਾਮਲੇ 'ਚ FIR ਦਰਜ ਕਰਕੇ ਕਰਤਾ ਹੈ।
ਤੇ ਇਹ ਵੀ ਦੱਸੋ ਕਿ ਇਹ ਕਦੋਂ ਪਰਚਾ ਦਰਜ ਹੋਇਆ ਤੇ ਕਿਹੜੀਆਂ ਧਾਰਾਵਾਂ ਲਾਈਆਂ ਨੇ, ਕਿੱਥੇ ਹੋਇਆ?
ਇਹ ਜਿਹੜੀ ਕਹਾਣੀ ਬਣਾਈ ਗਈ ਸੀ ਐਕਸਟੋਰਸ਼ਨ ਕਰਨ ਦੀ ਕਿ ਪੱਤਰਕਾਰਤਾ ਦੀ ਆੜ ਦੇ ਵਿੱਚ ਠਾਕੁਰ ਅਮਨਦੀਪ ਐਕਸਟੋਰਸ਼ਨ ਕਰਦਾ, ਉਗਰਾਹੀ ਕਰਦਾ, ਕਹਾਣੀ ਇਹ ਬਣਾਈ ਗਈ ਸੀ ਵੀ ਧਾਰਾ ਲਾਈ ਗਈ।
ਉਗਰਾਹੀ ਦੀ ਕੋਸ਼ਿਸ਼ ਕਰਦਾ ਸੀ ਵੀ ਮਤਲਬ ਫਰੋਤੀ ਮੰਗਣਾ ਚਾਹੁੰਦਾ ਸੀ।
ਹਾਂ ਜੀ, ਮੰਗਣਾ ਨਹੀਂ, ਉਹ ਕਹਿੰਦਾ ਮੰਗੀ ਹੈ, ਦਿੱਤੀ ਨਹੀਂ।
ਅੱਛਾ, ਮੰਗੀ ਮੰਗੀ ਆ।
ਉਹ ਕਹਿੰਦਾ ਫਰੌਤੀ ਮੰਗੀ ਹੈ ਮੇਰੇ ਕੋਲ, ਪਰ ਮੈਂ ਦਿੱਤੀ ਨਹੀਂ, ਹੈ ਨਾ।
ਓਕੇ।
ਉਹ ਫਰੌਤੀਆਂ ਮੰਗਣ ਦਾ ਪਰਚਾ ਦਰਜ ਕਰਨਾ ਸੀ, ਪਰ ਕੀਤਾ IT ਦਾ, ਕਿਉਂਕਿ ਕੁਲਦੀਪ ਸਿੰਘ ਗਿੱਲ ਨੇ ਜਿਹੜਾ ਮੇਨ ਟਰੈਵਲ ਏਜੰਟ ਆ, 20-22 ਪਰਚੇ ਜਿਹਦੇ ਖਿਲਾਫ ਦਰਜ ਹੈ, ਉਹਨੇ ਲਿਖਿਆ, ਕਹਿੰਦਾ ਇੱਕ ਸਟੋਰੀ ਇਹਨੇ ਮੇਰੇ ਖਿਲਾਫ ਚਲਾਈ, ਉਹ ਕੰਪਨੀ ਮੇਰੀ ਨਹੀਂ ਹੈ, ਮੇਰਾ ਨਾਮ ਉਹ 'ਚ ਵਰਤਿਆ ਗਿਆ।
ਹੂੰ
ਆਹ ਕਹਿੰਦਾ ਵੀ ਮੇਰੇ ਤੱਥਾਂ ਨੂੰ ਤੋੜ ਮਰੋੜ ਕੇ ਮੇਰਾ ਨਾਮ ਬਦਨਾਮ ਕੀਤਾ ਗਿਆ, ਮੇਰੀ ਇਹਦੇ 'ਚ ਬਦਨਾਮੀ ਹੋਈ ਹੈ।
ਹੂੰ
ਉਹਦੇ ਆਧਾਰ 'ਤੇ ਉਹ ਫੋਰਜਰੀ ਦਾ ਲਾਤਾ ਧਾਰਾ, ਹਾਂ, ਐਕਸਟੋਰਸ਼ਨ ਦੀ ਨਹੀਂ ਲਾਈ
ਅੱਛਾ, ਪਰ ਉਹ ਬੰਦੇ ਨੂੰ ਇਹ ਪੁੱਛਣਾ ਚਾਹੀਦਾ ਵੀ ਜਿਹੜੇ ਤੇਰੇ ਤੇ 22 ਪਰਚੇ ਦਰਜ ਹੋਏ ਨੇ, ਫਿਰ ਉਹਨਾਂ ਦਾ ਕੀ ਬਣਿਆ?
ਜੀ। ਹਾਂ ਬਿਲਕੁਲ ਜੀ, ਉਹ ਤਾਂ ਜਿਹੜਾ ਇਕਨੋਮਿਕ ਅਫੈਂਸ ਵਿੰਗ ਹੈ ਮੋਹਾਲੀ ਦਾ, DSP ਹੈ, ਉਹਨੂੰ ਪੁੱਛਣਾ ਚਾਹੀਦਾ ਭਾਈ ਤੇਰੇ ਤੇ 22 ਪਰਚੇ, ਤੂੰ ਮੇਰੇ ਕੋਲ ਬਿਆਨ ਦੇਣ ਕਿਵੇਂ ਆ ਗਿਆ।
ਹੂੰ
ਇਹ ਤਾਂ SHO ਨੂੰ ਪੁੱਛਣਾ ਚਾਹੀਦਾ ਮਟੌਰ ਥਾਣੇ ਦੇ ਨੂੰ, ਸੋਹਾਣੇ ਥਾਣੇ ਦੇ ਨੂੰ, ਵੀ ਤੇਰੇ ਖਿਲਾਫ ਤਾਂ ਮੇਰੇ ਥਾਣੇ 'ਚ ਪਹਿਲੇ 15 ਪਰਚੇ ਦਰਜ ਹੈ, ਤੂੰ ਦੱਸ ਇੱਥੇ ਬਿਆਨ ਦੇਣ ਕਿਵੇਂ ਤਾਂ ਉਹਨੂੰ।
ਹੂੰ ਨਹੀਂ, ਐਂ ਤਾਂ ਫਿਰ ਜਿਸ ਤਰ੍ਹਾਂ ਕਹਿੰਦੇ ਆ ਕਿ ਇਹ ਤਾਂ ਲੁੱਟੇ ਮੱਚ ਗਈ, ਜਾਂ ਕਹਿੰਦੇ ਵੀ ਯਾਰ ਹੱਦ ਹੋ ਗਈ, ਇਹਦੇ ਨਾਲ ਜੇ ਕੋਈ ਕਿਸੇ ਤੇ ਕੋਈ ਸ਼ਿਕਾਇਤ ਕਰੂ ਸੱਚੀ, ਉਹ ਬੰਦਾ ਦੂਜੇ ਤੇ ਫਿਰ ਪਰਚਾ ਦਰਜ ਕਰਾ ਦੂ।
ਜੀ ਬਿਲਕੁਲ ਜੀ ਜੀ। ਨਹੀਂ, ਮੈਂ ਇਸ ਗੱਲ ਨੂੰ ਬੜਾ ਪੋਜ਼ੀਟਿਵ ਮੰਨਦਾ ਮੋਹਾਲੀ ਪੁਲਿਸ ਦੇ ਨੂੰ। ਜਿਹੜੇ 22 ਪਰਚੇ ਦਰਜ ਹੈ ਕੁਲਦੀਪ ਸਿੰਘ ਗਿੱਲ ਦੇ ਉੱਤੇ, ਉਹ ਬਹੁਤੇ ਪਰਚੇ ਦੇ ਫਰਾਰ ਹੈ।
ਹੂੰ
ਪੁਲਿਸ ਆਪਣੀ ਖਾਨਾ ਪੂਰਤੀ ਕਰਦੇ ਹੋਏ ਕਿ ਬੰਦੇ ਦੇ ਘਰ ਛਾਪਾ ਮਾਰਿਆ, ਲੱਭਿਆ ਨਹੀਂ, ਜਾਂ ਉਹ ਭਗੌੜਾ ਹੈ, ਪਤਾ ਨਹੀਂ ਉਹਦਾ ਐਡਰੈਸ ਕੀ ਹੈ। ਹੁਣ ਪਤਾ ਕੀ ਕਰਨਾ ਚਾਹੀਦਾ, ਠਾਕੁਰ ਅਮਨਦੀਪ ਦੀ FIR ਦਾ ਜਿਹੜਾ IO ਹੈ, ਸਾਰੀ ਪੰਜਾਬ ਪੁਲਿਸ IO ਕੋਲ ਬੈਠਣਾ ਚਾਹੀਦਾ, ਦੱਸ ਉਹ ਕਿੱਥੇ ਜਿਹੜਾ ਤੈਨੂੰ ਬਿਆਨ ਦੇ ਕੇ ਗਿਆ, ਉਹ ਐਡਰੈਸ FIR 'ਚ ਹੈ। ਇਹਦਾ ਮਤਲਬ ਉਹ ਭਗੌੜਾ ਨਹੀਂ ਹੈਗਾ, ਉਹ ਭੱਜਿਆ ਨਹੀਂ ਹੋਇਆ।
ਜਾਣੀ ਭਗੌੜੇ ਦੇ ਬਿਆਨ ਲੈ ਲਏ ਪੁਲਿਸ ਵਾਲਿਆਂ ਨੇ, ਉਹ ਪੁਲਿਸ ਵਾਲਾ ਉਸ ਥਾਣੇ 'ਚ ਦਰਜ ਹੈ ਜਿੱਥੇ ਉਹ ਭਗੌੜੇ ਦਾ ਕੇਸ ਚੱਲਦਾ।
ਹਾਂ, ਜੇ ਬਿਆਨ ਲੈ ਲਏ ਜੀ ਜੀ, ਜੇ ਉਹ ਭਗੌੜਾ ਹੈ ਤੇ ਉਹਦਾ ਐਡਰੈਸ IO ਕੋਲ ਹੈਗਾ, FIR 'ਚ ਹੈਗਾ। ਇਹਦਾ ਮਤਲਬ ਜੇ ਪੁਲਿਸ ਨੂੰ ਬਿਆਨ ਦੇਣ ਵਾਸਤੇ ਅਵੇਲੇਬਲ ਆ ਉਹ, ਤਾਂ ਅਰੈਸਟ ਕਰਨ ਵਾਸਤੇ ਵੀ ਅਵੇਲੇਬਲ ਹੈਗਾ ਹੈ, ਤੇ ਉਹਨੂੰ ਜਾਣਬੁੱਝ ਕੇ ਨਹੀਂ ਅਰੈਸਟ ਕੀਤਾ ਜਾਂਦਾ। ਹੁਣ ਗੱਲ ਤਾਂ ਇਹ ਬਣ ਗਈ, ਉਹ 22 ਪਰਚਿਆਂ 'ਚ ਇੱਕ 'ਚ ਵੀ ਭਗੌੜਾ ਨਹੀਂ ਚਾਹੀਦਾ, ਪੁਲਿਸ ਖਾਨਾ ਪੂਰਤੀ ਨਾ ਕਰੇ, ਛਾਪੇ ਮਾਰ ਕੇ ਉਹਨੂੰ ਅਰੈਸਟ ਕਰੇ।
ਤੇ ਇਹ ਗੱਲ ਤੁਸੀਂ SSP ਸਾਹਿਬ ਨੂੰ ਜੋ ਨਵੇਂ ਆਏ ਨੇ ਮੋਹਾਲੀ ਦੇ ਰਿਟਨ ਦੇ ਵਿੱਚ ਦਿੱਤੀ ਹੈ ਕਿ ਹਾਂ?
ਹਾਂਜੀ, 40 ਪੇਜ ਮਾਨਯੋਗ SSP ਸਾਹਿਬ ਨੂੰ ਅਸੀਂ ਦਿੱਤੇ ਆ। ਮੈਨੂੰ ਲੱਗਦਾ ਉਹਨਾਂ ਪੜ੍ਹ ਵੀ ਲਏ ਆ। ਮੈਨੂੰ ਅੰਦਰੂਨੀ ਖਬਰਾਂ ਮਿਲੀਆਂ ਕਿ ਉਹਨਾਂ ਨੇ 2-3 ਥਾਣਿਆਂ ਤੋਂ ਰਿਪੋਰਟਾਂ ਹੀ ਮੰਗ ਲਈ ਜਿੱਥੇ ਇਸ ਤਰ੍ਹਾਂ ਦੇ ਪਰਚੇ ਦਰਜ ਹੈ
ਤੇ ਵਕੀਲਾਂ ਨਾਲ ਵੀ ਤੁਸੀਂ ਗੱਲ ਕੀਤੀ ਹੋਣੀ, ਇਹ ਜਿਹੜੀ FIR ਦਰਜ ਹੋਈ ਹੈ ਇਹਦੇ ਵਿੱਚ ਕਮਜ਼ੋਰ ਪੱਖ ਕਿਹੜੇ ਕਿਹੜੇ ਨਜ਼ਰ ਆਏ ਨੇ?
ਜੀ। ਨਹੀਂ, ਕਮਜ਼ੋਰ ਪੱਖ ਤਾਂ ਇਹੀ ਹੈ ਕਿ ਐਕਸਟੋਰਸ਼ਨ ਕੀਤੀ ਨਹੀਂ, ਕੋਈ ਆਡੀਓ ਵੀਡੀਓ ਹੈ ਨਹੀਂ, ਫੋਨ ਕਿਸੇ ਨੂੰ ਕੀਤਾ ਨਹੀਂ ਕਿ ਮੈਨੂੰ ਪੈਸੇ ਦੇ, ਉਹਨਾਂ ਖਿਲਾਫ ਸਟੋਰੀ ਚਲਾਈ ਹੈ, ਉਹਨਾਂ ਖਿਲਾਫ ਠੱਗੀਆਂ ਦੇ ਪਰਚੇ ਦਰਜ ਹੈ। ਉਹ ਲੋਕਾਂ ਨਾਲ ਧੋਖਾਧੜੀ ਕਰਦੇ ਆ, ਗੁਰਮੁਖ ਸਿੰਘ ਵਾਲੀਆ ਵਰਗੇ, ਉਹ ਐਕਸਟਰਾ ਜ਼ਮੀਨਾਂ ਦੱਬਦੇ ਆ ਕਬਰਿਸਤਾਨ ਦੀਆਂ, ਉਹ ਲੋਕਾਂ ਨਾਲ ਇੰਨੀਆਂ ਕੁ ਠੱਗੀਆਂ ਮਾਰਦੇ ਕਿ ਮੋਹਾਲੀ ਪੁਲਿਸ ਨੂੰ 22 ਪਰਚੇ ਦਰਜ ਕਰਨੇ ਪੈ ਜਾਂਦੇ ਆ। ਤੇ ਸਿਰਫ ਆਰੋਪ ਲਾਏ ਆ, ਸਬੂਤ ਕੋਈ ਨਹੀਂ। ਬਿਨਾਂ ਸਬੂਤਾਂ ਤੋਂ ਫਿਰ ਮੈਂ ਤਾਂ ਉਹੀ ਕਿਹਾ ਵੀ ਜਿਹੜਾ ਬੰਦਾ ਮਰ ਗਿਆ, ਮੰਨ ਲਓ ਮੇਰੇ ਦਾਦਾ ਜੀ, ਤਾਂ ਫਿਰ ਪੁਲਿਸ ਮੇਰੇ ਦਾਦੇ ਦੇ ਖਿਲਾਫ ਵੀ ਪਰਚਾ ਦਰਜ ਕਰੂਗੀ ਕਿ ਇਹਦਾ ਦਾਦਾ ਦਾ
ਇਹਦਾ ਮਤਲਬ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਮਸਲੇ ਤੇ ਸੋਚਣਾ ਚਾਹੀਦਾ ਤੇ ਪੁਲਿਸ ਨੂੰ ਆਰਡਰ ਦੇਣੇ ਚਾਹੀਦੇ ਨੇ ਕਿ ਸਹੀ ਪਰਚੇ ਦਰਜ ਕਰੋ ਜੇ ਕਰਨੇ ਆ, ਨਹੀਂ ਫਿਰ ਜਾਂਚ ਵਧੀਆ ਢੰਗ ਨਾਲ ਕੀਤੀ ਜਾਵੇ ਜਾਂ ਵਧੀਆ ਬੰਦੇ, ਚੰਗੇ ਪੁਲਿਸ ਅਫਸਰ ਇਸ ਮਾਮਲੇ ਦੀ ਜਾਂਚ ਕਰਨ, ਜਾਂ ਫਿਰ ਹਰ ਜ਼ਿਲ੍ਹੇ ਦੇ ਵਿੱਚ ਇੱਕ ਬਕਾਇਦਾ ਕਮੇਟੀ ਬਣੇ ਜਿਹਦੀ ਅਗਵਾਈ ਦੇ ਵਿੱਚ ਜਾਂਚ ਹੋਵੇ, ਉਹ ਸਾਰਾ ਪੱਖ ਦੇਖੇ ਤਾਂ ਕਿਤੇ ਜਾ ਕੇ ਪਰਚਾ ਦਰਜ।
ਹਾਂ ਬਿਲਕੁਲ ਜੀ, ਦੇਖੋ ਪੰਜਾਬ ਅੱਗੇ ਨਾਲੋਂ ਵਧੀਆ, ਇਹ ਉਹ ਬੁਰਾ ਦੌਰ ਨਹੀਂ ਹੈਗਾ ਪੰਜਾਬ ਦਾ 90 ਦਹਾਕੇ ਵਾਲਾ ਕਿ ਝੂਠੇ ਪੁਲਿਸ ਮੁਕਾਬਲੇ ਤੇ ਹੋਰ ਐਦਾਂ ਹੋ ਜਾਏਗਾ। ਪੰਜਾਬ ਬੜਾ ਸ਼ਾਂਤ ਹੈ, ਠੀਕ ਆ, ਅੱਗੇ ਨਾਲੋਂ ਬਹੁਤ ਬਿਹਤਰ ਹੈ। ਇਹ ਝੂਠੇ ਪਰਚੇ ਤੇ ਰੋਕ ਲੱਗਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਸਾਹਿਬ ਨੂੰ ਸਖਤ ਜਿਹੜੀ ਹੈ ਐਕਸ਼ਨ ਲੈਣਾ ਚਾਹੀਦਾ ਝੂਠੇ ਪਰਚੇ ਦਰਜ ਕਰਨ ਵਾਲੇ ਅਫਸਰਾਂ ਦੇ ਖਿਲਾਫ ਤੇ ਝੂਠੇ ਸ਼ਿਕਾਇਤਾਂ ਦੇਣ ਵਾਲੇ ਦੇ ਖਿਲਾਫ। ਇਹ ਇਕੱਲਾ ਇਹ ਨਹੀਂ ਹੈ ਵੀ ਬੰਦਾ ਬਰੀ ਹੋ ਗਿਆ ਜੀ ਜਾਂ ਜ਼ਮਾਨਤ ਹੋ ਗਈ, ਚੁੱਪ ਕਰਕੇ ਪੁਲਿਸ ਬੈਠ ਗਈ ਤੇ ਜਿਹੜਾ ਵਿਚਾਰਾ 10 ਸਾਲ ਤਰੀਕਾ ਭੁਗਤ ਗਿਆ ਝੂਠੇ ਪਰਚੇ, ਉਹ ਚੁੱਪ ਕਰਕੇ ਘਰੇ ਬੈਠ ਗਿਆ। ਉਹਨਾਂ ਪੁਲਿਸ ਅਧਿਕਾਰੀਆਂ ਖਿਲਾਫ ਤੇ ਝੂਠਾ ਪਰਚਾ ਦਰਜ ਕਰਾਉਣ ਵਾਲੇ ਖਿਲਾਫ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ, ਤਾਂ ਇਹ ਤੇ ਨੱਥ ਪਏਗੀ, ਨਹੀਂ ਤਾਂ ਪੁਲਿਸ ਦਾ ਸਮਾਂ ਖਰਾਬ ਤੇ ਅਦਾਲਤਾਂ ਦਾ ਸਮਾਂ ਖਰਾਬ ਤੇ ਪੀੜਤ ਤੰਗ ਹੁੰਦੇ
ਤੇ ਪੁਲਿਸ ਦਾ ਜਿਹੜਾ ਅਕਸ ਹੈ ਉਹ ਵੀ ਸੁਧਾਰਨ ਦੀ ਲੋੜ ਹੈ। ਅਕਸਰ ਕਿਹਾ ਜਾਂਦਾ ਹੈ ਕਿ ਸੱਚੀ FIR ਜੇਕਰ ਦਰਜ ਕਰਾਓਗੇ ਤਾਂ ਤੁਹਾਡੀਆਂ ਜੁੱਤੀਆਂ ਘਸ ਜਾਣਗੀਆਂ, ਜੇਕਰ ਝੂਠਾ ਤੁਸੀਂ ਪਰਚਾ ਦਰਜ ਕਰਾਉਣਾ ਤਾਂ ਮਿੰਟਾਂ ਸਕਿੰਟਾਂ ਵਿੱਚ ਹੋ ਜਾਏਗਾ। ਸੋ ਇਸ ਪਾਸੇ ਵੱਡੇ ਪੁਲਿਸ ਅਧਿਕਾਰੀਆਂ ਨੂੰ ਤੇ ਸਰਕਾਰ ਨੂੰ ਸੋਚਣ ਦੀ ਲੋੜ ਹੈ। ਫਿਲਹਾਲ ਦਿਓ ਆਗਿਆ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।